ਸਵੇਰ ਜਿਹੀ ਦਾ ਵੇਲਾ ਹੋਵੇ ਤਾਂ ਵੇਲਣਾ ਚੱਲਦਾ ਹੋਵੇ, ਰਸ ਨਿਕਲਦੀ ਹੋਵੇ, ਗੁੜ ਬਣਦਾ ਹੋਵੇ, ਤੇ ਆਪਣਾ ਦਿਲ ਤਾਂ ਕਰਦਾ ਹੀ ਆ ਕਿ ਯਾਰ ਇਸ ਧੁੱਪ ਦੇ ਵਿੱਚ ਬੈਠ ਕੇ ਆਪਾਂ ਗੁੜ ਖਾਈਏ। ਤੇ ਅੱਜ ਸਾਡੇ ਕੋਲ ਇੱਕ ਖਾਸ ਮਹਿਮਾਨ ਆਏ, ਬਾਈ ਹੁਣੀ ਸਾਡੇ ਲਈ ਲੈ ਕੇ ਆਏ ਨੇ ਦੇਸੀ ਬੀਜਾਂ ਦਾ ਇੱਕ ਗਿਫਟ, ਤੇ ਨਾਲੇ ਉਹ ਸਾਡੇ ਤੋਂ ਲੈਣ ਆਇਆ ਗੁੜ।
ਪੁਰਾਣੀਆਂ ਜਿਹੜੀਆਂ ਛੋਟੀਆਂ ਗਾਜਰਾਂ ਹੁੰਦੀਆਂ ਸੀ, ਮੀਟਰ ਫਲੀਆਂ, ਜਿਵੇਂ ਮੀਟਰ ਫਲੀਆਂ ਦਾ ਬੀਜ ਆ ਜੀ, ਚੌਲੇ ਹੋ ਗਏ, ਆਹ ਦੇਸੀ ਮੱਕੀ ਹੋ ਗਈ। 4-4 ਸਾਲ ਬੂਟੇ ਚੱਲਦੇ ਇਹਨਾਂ ਦੇ।
ਅੱਛਾ ਜੀ।
ਦੇਸੀ ਮਿਰਚਾਂ ਦੇ ਨਾ, ਜਦੋਂ ਤੁਸੀਂ ਇਹ ਮਿਰਚਾਂ ਦੀ ਸਬਜ਼ੀ 'ਚ ਵਰਤਣ ਲੱਗ ਗਏ ਨਾ ਜਾਂ ਕੱਚੀਆਂ ਖਾਣ ਲੱਗ ਗਏ, ਦੁਬਾਰਾ ਗਰੰਟੀ ਆ ਮੇਰੀ, ਤੁਸੀਂ ਕਿਸੇ ਹੋਰ ਮਿਰਚ ਨੂੰ ਖਾ ਨਹੀਂ ਸਕਦੇ। ਆਹ ਪਪੀਤੇ ਦਾ ਬੀਜ ਆ ਦੇਸੀ, ਦੇਸੀ ਕਰੇਲਾ ਆ ਗਿਆ, ਦੇਖੋ ਬੀਜ ਬਹੁਤ।
ਕਰੇਲਾ।
ਹਾਂ, ਇਹ ਬਾੜ ਕਰੇਲਾ ਆ ਗਿਆ। ਇਸ ਤਰ੍ਹਾਂ ਆਹ ਆ ਗਈ ਜਿਹੜੀਆਂ 6-7 ਫੁੱਟ ਲੰਬੀ ਅੱਲ, ਛਿੰਬਾਂ ਵਾਲੀ ਅੱਲ ਆ, ਨੀਲੇ ਛਿੰਬਾਂ ਵਾਲੀ ਅੱਲ।
ਅੱਛਾ।
ਜਿਵੇਂ ਸੇਮ ਫਲੀਆਂ ਨੇ ਨੀਲੇ ਫੁੱਲਾਂ ਵਾਲੀਆਂ ਰੀਜਨਲ, ਇੱਕ ਮਟਰ ਸੇਮ ਫਲੀ, ਇੱਕ ਸੇਮ ਫਲੀ, ਇਹ ਰੀਜਨਲ ਫਲੀਆਂ ਇਹ ਨੇ ਨੀਲੇ ਫੁੱਲਾਂ ਵਾਲੀਆਂ। ਆਹ ਛਿੰਬਾਂ ਵਾਲੀ, ਇਹਦੇ ਛਿੰਬਾਂ ਵਾਲੀ ਅੱਲ ਜਿਹੜੀ ਇੰਨੀ ਕੁ ਟੇਸਟੀ ਬਣਦੀ ਆ ਇਹ, ਮੈਂ ਕਹਿੰਦਾ ਜਦ ਇਹ ਖਾ ਲਈ ਫਿਰ ਸਾਰੇ ਕੱਦੂ ਭੁੱਲ ਜਾ। ਲਾਲ ਮਾਸ ਕਸ਼ਮੀਰੀ ਮਿਰਚ ਆ, ਇਹ ਪੱਕਣ ਤੋਂ ਬਾਅਦ ਜਿੱਦਾਂ ਬਹੁਤ ਗਹਿਰਾ ਰੰਗ ਹੋ ਜਾਂਦਾ। ਇਹ ਵੱਡਾ ਬੈਂਗਣ ਆ ਭਰਥੇ ਵਾਲਾ।
ਆਹ ਪਹਾੜੀ ਕੱਕੜੀ ਖੀਰਾ।
ਹਾਂਜੀ, ਹਾਂਜੀ, ਪਹਾੜੀ।
ਇੱਕ ਲੰਬੀ ਭਿੰਡੀ ਆ।
ਬਹੁਤ ਬਹੁਤ ਕੁਛ ਆ ਜੀ, ਪਹਾੜੀ ਖੀਰਾ, ਲੰਬੀ ਭਿੰਡੀ।
ਸੱਤ ਗੁੱਛਾ ਤੋਰੀ। ਸਵੇਰ ਜਿਹੀ ਦਾ ਵੇਲਾ ਹੋਵੇ ਤੇ ਐਸ ਤਰ੍ਹਾਂ ਵੇਲਣਾ ਚੱਲਦਾ ਹੋਵੇ ਤੇ ਇੱਧਰ ਕੜਾਹੇ ਦੇ ਵਿੱਚ ਗੁੜ ਬਣਦਾ ਹੋਵੇ, ਆਪਣਾ ਦਿਲ ਤਾਂ ਕਰਦਾ ਹੀ ਆ ਕਿ ਯਾਰ ਇਸ ਧੁੱਪ ਦੇ ਵਿੱਚ ਬੈਠ ਕੇ ਆਪਾਂ ਗੁੜ ਖਾਈਏ। ਤੇ ਗੁੜ ਵੀ ਉਹ ਹੋਵੇ ਵੀ ਜਿੱਥੇ ਗੰਨੇ ਨੂੰ ਆਪਾਂ ਕਹਿ ਲਓ ਵੀ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਬੀਜ ਦਿੱਤਾ ਤੇ ਬਸ ਜਿੱਦਾਂ ਦਾ ਨੈਚੁਰਲੀ ਉਹ ਹੋ ਗਿਆ, ਉੱਦਾਂ ਦਾ ਹੋਵੇ। ਐਨ ਸ਼ੁੱਧ ਰੰਗ ਆ, ਇਹਦੇ ਵਿੱਚ ਕੋਈ ਐਡਡ ਕਲਰ ਨਹੀਂ ਹੈਗਾ ਤੇ ਐਨ ਕਣ ਪੂਰਾ ਆ। ਕਹਿੰਦੇ ਹੁੰਦੇ ਆ ਸਿਆਣੇ ਵੀ ਜਿਹੋ ਜਿਹਾ ਰੇਤਾ ਜਾਂ ਜਿਹੋ ਜਿਹੀ ਤੁਹਾਡੀ ਮਿੱਟੀ, ਉਹੋ ਜਿਹਾ ਤੁਹਾਡਾ ਗੁੜ ਹੋਊਗਾ। ਤੇ ਅੱਜ ਸਾਡੇ ਕੋਲ ਇੱਕ ਖਾਸ ਮਹਿਮਾਨ ਆਏ ਆ, ਇੱਕ ਗਿਫਟ ਲੈ ਕੇ ਆਏ ਸਾਡੇ ਲਈ, ਤੇ ਮੈਨੂੰ ਲੱਗਾ ਕਿ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਚਾਹੀਦਾ, ਇੱਕ ਚੰਗੀ ਚੀਜ਼ ਜਿਹੜੀ ਆ ਉਹਦੀ ਗੱਲ ਕਰਨੀ ਚਾਹੀਦੀ। ਤੇ ਬਾਈ ਹੁਣੀ ਸਾਡੇ ਲਈ ਲੈ ਕੇ ਆਏ ਨੇ ਦੇਸੀ ਬੀਜਾਂ ਦਾ ਇੱਕ ਗਿਫਟ, ਤੇ ਨਾਲੇ ਉਹ ਸਾਡੇ ਤੋਂ ਲੈਣ ਆਇਆ ਗੁੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁੜ ਬਣਾ ਰਹੇ ਜੀ। ਨਾਲੇ ਆਪਣੇ ਕੋਲ Rajiv Kaalra ਜੀ ਲੁਧਿਆਣੇ ਤੋਂ ਵੀ ਆਏ ਹੋਏ ਆ, ਤੇ ਨਾਲੇ ਆਪਣੇ ਵਾਸਤੇ ਦੇਸੀ ਚੀਜ਼ਾਂ ਦੇ ਬੀਜ ਲੈ ਕੇ ਆਏ ਆ ਜੀ, ਵੱਖ-ਵੱਖ ਕਿਸਮਾਂ ਦੇ ਬੀਜ ਜੋ ਸ਼ਾਇਦ ਅਸੀਂ ਵੀ ਨਹੀਂ ਪਹਿਲਾਂ ਵੇਖੇ ਹੋਣਗੇ ਜੀ, ਪੁਰਾਣੇ ਤੋਂ ਪੁਰਾਣੇ ਬੀਜ ਉਹ ਆਪਣੇ ਵਾਸਤੇ ਲੈ ਕੇ ਆਏ ਆ ਜੀ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਗੁੜ ਲੈਣ ਆਏ ਆ ਜੀ।
ਗੁੜ ਉਹਨਾਂ ਨੂੰ ਬਹੁਤ ਪਸੰਦ ਆਇਆ ਵੀ ਜਿਹੜੇ ਪੁਰਾਤਨ ਤਰੀਕੇ ਨਾਲ ਬਣ ਰਿਹਾ ਵਾ ਜੀ।
ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ ਹਾਂਜੀ, ਗੋਲਡੀ ਭਾਈ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਸੇਵਾ ਕਰ ਰਹੇ ਹੋ ਜੀ, ਬਹੁਤ ਜਾਣੀ ਅੱਛੀਆਂ ਵੀਡੀਓ ਤੁਸੀਂ ਦਿਖਾ ਰਹੇ ਹੋ ਸਮਾਜ ਦੇ ਭਲੇ ਵਾਲੀਆਂ। ਸਰਦਾਰ ਪੂਰਨ ਸਿੰਘ ਜੀ ਚੱਠਾ ਸਾਹਿਬ ਨੂੰ ਤਾਂ ਸਾਰੀ ਦੁਨੀਆ ਹੁਣ ਜਾਣਨ ਲੱਗ ਗਈ ਆ, ਤੇ ਇਹਨਾਂ ਦਾ ਵੀ ਬਹੁਤ ਧੰਨਵਾਦ।
ਜੀ ਜੀ
ਇਹ ਵੀ ਮਤਲਬ ਕਣ ਗੰਨੇ ਦਾ ਜਾਂ ਇਹਨਾਂ ਨੇ ਚਣਕ ਜਗਾਈ ਆ ਨਾ ਪੂਰੇ ਦੇਸ਼ ਦੇ ਵਿੱਚ, ਬਹੁਤ ਵੱਡੀ ਗੱਲ ਆ ਜੀ ਉਹ, ਬਹੁਤ ਧੰਨਵਾਦ ਇਹਨਾਂ ਦਾ।
ਜੀ ਜੀ
ਬਾਕੀ ਸਰਦਾਰ Dalbir Singh ji maheru ਵਾਲੇ ਗਿਆਨੀ ਜੀ, ਤੇ ਇਹਨਾਂ ਦਾ ਗੁੜ ਵੀ ਬਹੁਤ ਦੇਖਿਆ ਸੁਣਿਆ, ਤੇ ਅੱਜ ਦੇਖਣ ਵੀ ਆਏ ਨੇ, ਗੁੜ ਲੈਣ ਵੀ ਆਏ ਜੀ। ਤੇ ਵਾਕਈ ਜਾਣੀ ਇਹ ਦੇਸੀ ਤਰੀਕੇ ਨਾਲ ਮਤਲਬ ਜੋ ਵੀ ਸਾਰਾ ਗੁੜ ਬਣਾ ਰਹੇ ਆ, ਤੇ ਇਹ ਬਹੁਤ ਪੁਰਾਤਨ ਤਰੀਕੇ ਨਾਲ ਗੁੜ ਬਣਾਉਣਾ, ਇਹ ਚੀਜ਼ਾਂ ਕਹਿੰਦੇ ਨਾ ਵੀ ਕਿਸਮਤ ਨਾਲ ਨਸੀਬ ਹੁੰਦੀਆਂ ਜੀ ਬੰਦਿਆਂ ਨੂੰ।
ਜੀ ਜੀ। ਤੁਸੀਂ ਬੀਜ ਲੈ ਕੇ ਆਏ ਭਾਜੀ, ਕਿਹੜੇ ਕਿਹੜੇ ਬੀਜ ਆ, ਮਾੜਾ ਜਿਹਾ ਦਿਖਾ ਦਈਏ ਆਪਾਂ।
ਹਾਂ, ਇਹਦੇ 'ਚ ਜਿੱਦਾਂ ਪੁਰਾਣੀਆਂ ਜਿਹੜੀਆਂ ਛੋਟੀਆਂ ਗਾਜਰਾਂ ਹੁੰਦੀਆਂ ਸੀ, ਹੈ ਨਾ?
ਇਹ ਵਾਲੀਆਂ ਜਿਹੜੀਆਂ?
ਹਾਂ ਹਾਂ, ਹਾਂਜੀ ਹਾਂਜੀ, ਗਾਜਰਾਂ ਦਾ ਬੀਜ ਆ।
ਅੱਛਾ ਅੱਛਾ ਜੀ।
ਜਿਵੇਂ ਆਹ ਮੀਟਰ ਫਲੀਆਂ, ਜਿਵੇਂ ਮੀਟਰ ਫਲੀਆਂ ਦਾ ਬੀਜ ਆ, ਆਹ ਚੌਲੇ ਹੋ ਗਏ, ਆਹ ਦੇਸੀ ਮੱਕੀ ਹੋ ਗਈ,
ਹਾਂ, ਆਹ ਮੀਟਰ ਫਲੀ ਆ।
ਆਹ ਦੇਸੀ ਮੱਕੀ ਹੋ ਗਈ ਜੀ।
ਅੱਛਾ, ਆਹ ਆ ਦੇਸੀ ਮੱਕੀ ਜਿਹੜੀ ਪੁਰਾਤਨ ਹੁੰਦੀ।
ਹਾਂਜੀ ਹਾਂਜੀ, ਹਾਂ, ਇਹ ਮਿਰਚਾਂ ਦੀਆਂ ਕਿਸਮਾਂ ਨੇ ਜੀ। ਇਹ 4-4 ਸਾਲ ਬੂਟੇ ਚੱਲਦੇ ਇਹਨਾਂ ਦੇ, ਦੇਸੀ ਮਿਰਚਾਂ ਦੇ ਨਾ, ਮਤਲਬ ਇਹਨਾਂ ਦੇ ਟੇਸਟ ਇੰਨੇ ਲਾਜਵਾਬ ਆ।
ਅੱਛਾ ਜੀ। ਹੂੰ ਹੂੰ
ਜਾਂ ਤੁਸੀਂ ਇਹ ਮਿਰਚਾਂ ਘਰੇ ਮਸਾਲੇ 'ਚ ਜਾਂ ਹਰੀਆਂ ਵਰਤਣ ਲੱਗ ਗਏ, ਦੁਬਾਰਾ ਫਿਰ ਤੁਸੀਂ ਦੂਜੀ ਮਿਰਚ ਨਹੀਂ ਖਾ ਸਕਦੇ।
ਹੂੰ
ਇੰਨੇ ਕੁ ਜਾਣੀ ਇਹ ਦਵਾਈਆਂ ਨੇ, ਇਹ ਮਿਰਚਾਂ ਨਹੀਂ, ਇਹ ਦਵਾਈਆਂ ਹੀ ਨੇ।
ਹੂੰ।
ਬਹੁਤ ਜ਼ੁਕਾਮ ਹੋਇਆ ਹੋਵੇ, ਤੁਸੀਂ ਆਹ ਮਿਰਚਾਂ 2-3 ਖਾ ਲਓ, ਜ਼ੁਕਾਮ ਮਿੰਟੋ ਮਿੰਟ ਹੀ ਖਤਮ।
ਅੱਛਾ,
ਹਾਂ, ਬਹੁਤ ਇਹਨਾਂ 'ਚ ਫਲੇਵਰ ਇੰਨੇ ਜ਼ਿਆਦਾ, ਜਦੋਂ ਤੁਸੀਂ ਇਹ ਮਿਰਚਾਂ ਦੀ ਸਬਜ਼ੀ 'ਚ ਵਰਤਣ ਲੱਗ ਗਏ ਨਾ ਜਾਂ ਕੱਚੀਆਂ ਖਾਣ ਲੱਗ ਗਏ, ਦੁਬਾਰਾ ਗਰੰਟੀ ਆ ਮੇਰੀ, ਤੁਸੀਂ ਕਿਸੇ ਹੋਰ ਮਿਰਚ ਨੂੰ ਖਾ ਨਹੀਂ ਸਕਦੇ। ਕਿਉਂਕਿ ਹੋਰ ਬਾਕੀ ਜਿੱਦਾਂ ਪਪੀਤੇ ਦਾ ਬੀਜ ਆ ਦੇਸੀ।
ਹੋਰ ਦਿਖਾਓ ਭਾਜੀ ਬੀਜ ਕਿਹੜਾ ਥੋੜਾ ਜਿਹਾ। ਅੱਛਾ, ਇਹ ਦੇਸੀ ਪਪੀਤਾ ਆ।
ਹਾਂ ਜੀ ਹਾਂ, ਦੇਸੀ ਆ ਇਹ।
ਅੱਛਾ
ਤੇ ਇਹ ਜਿੱਦਾਂ ਦੇਸੀ ਕਰੇਲਾ ਆ ਗਿਆ, ਵੱਡੇ ਬੀਜ ਆ।
ਅੱਛਾ ਜੀ।
ਤੇ ਬਾੜ ਕਰੇਲਾ ਆ ਗਿਆ, ਠੀਕ ਹੈ ਨਾ ਜੀ, ਜਿਹਨੂੰ ਝਾੜ ਕਰੇਲਾ ਕਹਿ ਜਾਂਦੇ।
ਹੂੰ। ਝਾੜ ਕਰੇਲਾ ਜਿਹਨੂੰ ਕਹਿੰਦੇ, ਜੰਗਲੀ ਕਰੇਲਾ ਛੋਟਾ ਜਿਹਾ।
ਹਾਂ ਜੀ ਹਾਂ, ਝਾੜ ਕਰੇਲਾ ਕਹਿ ਜਾਂਦੇ। ਜਿਸ ਤਰ੍ਹਾਂ ਆਹ ਆ ਗਈ ਜਿਹੜੀਆਂ 6-7 ਫੁੱਟ ਲੰਬੀ ਅੱਲ, ਇਹ ਅੱਲਾਂ ਦਾ ਬੀਜ ਆ ਜੀ।
ਅੱਛਾ ਅੱਛਾ।
ਕਿਉਂਕਿ ਇਹ, ਹਾਂ, ਇਹ ਗਿੱਲੇ ਸੀਗੇ ਬੀਜ ਉਦੋਂ, ਤੇ ਫਿਰ ਇਸ ਕਰਕੇ ਥੋੜ੍ਹਾ ਜਿਹਾ ਮਤਲਬ ਆਹ ਤਾਂ ਹੈਗਾ ਆਪਣੇ ਜਿਹੜਾ
6-7 ਫੁੱਟ। ਓਕੇ।
ਮਲੇ ਦੇ।
ਮਲੇ ਦਾ ਬੀਜ, ਮਲਿਆਂ ਦੇ, ਹਾਂ, ਮਲਿਆਂ ਦੇ ਬੀਜ ਆ ਇਹ।
ਮਲੇ ਦਾ ਬੀਜ। ਵਾਹ।
ਹਾਂਜੀ ਹਾਂਜੀ, ਬਾਕੀ ਤਾਂ ਬਹੁਤ ਕਿਸਮਾਂ ਨੇ ਜਿੱਦਾਂ।
ਤੁਸੀਂ ਆ ਪੈਕਟ 'ਚ ਹੀ ਬੰਦ ਆ, ਅਸੀਂ ਤਾਂ ਖੋਲੇ ਵੀ ਨਹੀਂ ਹਜੇ।
ਹਾਂ,
ਭਾਜੀ ਦਿਖਾ ਲਿਓ ਇਹ ਕੀ ਕੀ ਨੇ ਜੀ, ਮਾੜਾ ਜਿਹਾ ਨਾਮ ਲੈ ਦਿਓ ਪਲੀਜ਼।
ਬਹੁਤ ਛਿੰਬਾਂ ਵਾਲੀ ਅੱਲ ਆ, ਨੀਲੇ ਛਿੰਬਾਂ ਵਾਲੀ ਅੱਲ, ਜਿਵੇਂ ਸੇਮ ਫਲੀਆਂ ਨੇ ਨੀਲੇ ਫੁੱਲਾਂ ਵਾਲੀਆਂ ਰੀਜਨਲ, ਇੱਕ ਮਟਰ ਸੇਮ ਫਲੀ, ਇੱਕ ਸੇਮ ਫਲੀ, ਇਹ ਰੀਜਨਲ ਫਲੀਆਂ ਇਹ ਨੇ ਨੀਲੇ ਫੁੱਲਾਂ ਵਾਲੀਆਂ।
ਹੈਂ? ਅੱਛਾ।
ਆ ਛਿੰਬਾਂ ਵਾਲੀ, ਇਹਦੇ ਛਿੰਬਾਂ ਵਾਲੀ ਹੱਲ ਜਿਹੜੀ ਇੰਨੀ ਕੁ ਟੇਸਟੀ ਬਣਦੀ ਆ ਇਹ, ਮੈਂ ਕਹਿੰਦਾ ਜਦ ਇਹ ਖਾ ਲਈ ਫਿਰ ਸਾਰੇ ਕੱਦੂ ਭੁੱਲ ਜਾਣੇ ਜਾਂ, ਕਿਉਂਕਿ ਦੇਸੀ ਕੱਦੂਆਂ ਦੀ ਇਹ ਖਾਸੀਅਤ ਹੁੰਦੀ ਆ। ਦੇਸੀ ਜਿਵੇਂ ਬੀਨ ਕੱਦੂ ਹੋ ਗਿਆ ਮਤਲਬ।
ਆ ਤੁਸੀਂ ਬੀਨ ਕੱਦੂ ਵੀ ਲੈ ਕੇ ਆਏ ਨਾ ਮੇਰੇ ਖਿਆਲ ਨਾਲ?
ਹਾਂ ਹੈ, ਇਹਦੇ ਵਿੱਚ ਹੈਗੇ ਆ।
ਹਾਂ, ਆਹ ਹੈਗੀ ਸਟਾਰ ਭਿੰਡੀ।
ਠੀਕ ਆ ਨਾ। ਤੇ ਹਾਂ ਜੀ, ਇਹ ਮੋਟੀ ਭਿੰਡੀ ਕੁਛ ਮੇਰੇ ਚੈਨਲ ਤੇ ਵੀ ਮੈਂ ਪਾਈ ਆ, ਪੇਜ ਵਗੈਰਾ ਤੇ ਜਾਂ ਕੈਟਲੌਗ 'ਚ ਹੈਗੀਆਂ ਮੇਰੇ ਫੋਨ ਤੇ।
ਅੱਛਾ ਜੀ। ਹੂੰ
ਤੇ ਉਹ ਭਿੰਡੀਆਂ ਮਤਲਬ ਵੈਰਾਈਟੀਆਂ ਉਹ 'ਚ ਦੇਖ ਸਕਦਾ ਬੰਦਾ, ਫੋਟੋਆਂ ਵਗੈਰਾ।
ਹੂੰ ਹੂੰ ਹੂੰ
ਤੇ ਆਹ ਜਿਸ ਤਰ੍ਹਾਂ ਆਪੇ ਮਿਰਚ ਆਈ ਲਾਲ ਮਾਸ, ਇਹ ਲਾਲ ਮਾਸ ਕਸ਼ਮੀਰੀ ਮਿਰਚ ਆ।
ਅੱਛਾ ਜੀ।
ਇਹ ਪੱਕਣ ਤੋਂ ਬਾਅਦ ਜਿੱਦਾਂ ਬਹੁਤ ਗਹਿਰਾ ਰੰਗ ਹੋ ਜਾਂਦਾ ਇਹਦਾ, ਠੀਕ ਆ।
ਹੂੰ
ਖਾਣ 'ਚ ਬਹੁਤ ਟੇਸਟੀ, ਕੱਚੀਆਂ ਦਾ ਇਹਦਾ ਤੁਸੀਂ ਅਚਾਰ ਪਾਓਗੇ ਬਹੁਤ ਫਲੇਵਰਫੁੱਲ ਹੋਊਗਾ।
ਹੂੰ
ਤੇ ਇਹ ਜਦੋਂ ਪੱਕਦੀ ਆ ਫਿਰ ਇਹਨੂੰ ਤੁਸੀਂ ਪੱਕਣ ਤੋਂ ਬਾਅਦ ਇਹਨੂੰ ਚੀਰਾ ਲਾ ਕੇ ਸੁਕਾਉਣੀ ਪੈਂਦੀ ਆ ਜੇ ਮਸਾਲੇ ਲਈ ਵਰਤਣੀ, ਕਿਉਂਕਿ ਇਹਦੇ 'ਚ ਪਲਪ ਹੀ ਇੰਨਾ ਜ਼ਿਆਦਾ ਹੁੰਦਾ, ਗੁੱਦਾ ਸੌਫਟ ਇੰਨੀ ਹੋ ਜਾਂਦੀ ਵੀ ਗੁੱਦਾ ਇੰਨਾ ਜ਼ਿਆਦਾ ਹੁੰਦਾ ਇਹਨਾਂ ਦੇ ਵਿੱਚ
ਹੂੰ।
ਹੂੰ ਹੂੰ।
ਕਿ ਦੇਸੀਆਂ ਦੇ ਵਿੱਚ ਕਿਸੇ ਵੀ ਜਿਹੜੇ ਦੇਸੀ ਚੀਜ਼ਾਂ ਉਹਨਾਂ 'ਚ ਜਾਣੀ ਗੁੱਦਾ ਵਗੈਰਾ ਜਾਂ ਮਿਰਚਾਂ ਜ਼ਿਆਦਾ ਹੋਊਗਾ, ਜਿਵੇਂ ਪਲਪ ਕਹਿ ਲਓ ਜਿਹਨੂੰ।
ਅੱਛਾ, ਚੀਜ਼ਾਂ ਇੰਨੀਆਂ।
ਤੇ ਜਿਸ ਤਰ੍ਹਾਂ ਆਹ ਦੇਖੋ ਇਹਦੇ ਵਿੱਚ ਪਲਪ ਕਿੰਨਾ, ਦੇਖੋ ਦੇਸੀ ਮਿਰਚ 'ਚ ਆਹ ਦੇਖੋ ਇਹ ਕੋਬਰਾ ਹੈ ਨਾ, ਇਹ 'ਚ ਪਲਪ ਦੇਖੋ ਤੁਸੀਂ ਕਿੰਨਾ ਹੈ ਨਾ, ਵੀ ਇਹ ਨਰਮ ਆ ਪਲਪ ਆ, ਇਹ ਡਾਈਜੈਸਟ ਇੰਨੀ ਜਲਦੀ ਹੋ ਜਾਣੀ ਆ।
ਹਾਂ। ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ।
ਵੱਡਾ ਬੈਂਗਣ ਆ ਭਰਥੇ ਵਾਲਾ, ਹਾਂਜੀ ਹਾਂਜੀ, ਵੱਡਾ ਬੈਂਗਣ, ਹਾਂ ਹਾਂਜੀ ਹਾਂਜੀ, ਪਹਾੜੀ ਬਹੁਤ ਬਹੁਤ ਕੁਛ ਆ ਜੀ, ਪਹਾੜੀ ਖੀਰਾ, ਲੰਬੀ ਭਿੰਡੀ,
ਵੱਡਾ ਵੱਡਾ ਬੈਂਗਣ ਭਰਥੇ ਵਾਲਾ ਆ, ਪਹਾੜੀ ਕੱਕਰੀ ਖੀਰਾ, ਇੱਕ ਲੰਬੀ ਭਿੰਡੀ ਆ। ਅੱਛਾ, ਸੱਤ ਗੁੱਛਾ ਤੋਰੀ ਆ ਲਓ।
ਹਾਂਜੀ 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 ਹਾਂਜੀ,
ਲੈ ਯਾਰ, ਹੈ ਅਸਲੀ ਚੱਪਣ ਕੱਦੂ।
ਚੱਪਣ ਵਰਗਾ
ਤੇ ਆ ਤੂੰਬੇ ਵਾਲੇ ਜਿਹੜੇ ਇਹ
ਕੱਦੂ,
ਕੱਦੂ,
ਕੱਦੂ ਆ ਹੈ
ਤੁੰਬਾ,
ਤੁੰਬੇ ਵਾਲੇ ਤੁੰਬੇ
ਜੇ।
ਤੁੰਬਾ ਜਿਹਦਾ ਤੁੰਬਾ ਬਣਦਾ, ਇਹ ਉਹ ਤੁੰਬਾ ਕੱਦੂ ਆ।
ਹਾਂ,
ਇਹ ਵੀ ਖਾਣ 'ਚ ਬਹੁਤ
ਅੱਛਾ
ਜਿਹੜੇ ਸਾਜ਼ ਬਣਦੇ ਮਿਊਜ਼ਿਕ ਵਾਲੇ, ਮਿਊਜ਼ਿਕ ਵਾਸਤੇ
ਸਵਾਦ ਆ। ਇਹ ਪਹਿਲਾਂ ਹੀ ਹਾਂ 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 ਹਾਂਜੀ
ਅੱਛਾ,
ਤੂੰਬੀ ਜਿਹੜੀ ਵੱਜਦੀ ਆ, ਤੂੰਬੇ ਦੀ ਜਿਹੜੀ ਕੱਦੂ ਦੀ ਤੂੰਬੀ ਦੀ ਸੁਰ ਮਿੱਠੀ ਹੋਊਗੀ,
ਮਿੱਠੀ ਬਹੁਤ ਜ਼ਿਆਦਾ ਹੈ,
ਹਾਂ।
ਬਹੁਤ ਵਧੀਆ ਹੋਊਗੀ। ਜਿਹੜੇ ਉਹ ਰੀਜਨਲ ਇਹ ਤੂੰਬੀ ਆ
ਉਹੀ ਬਹੁਤ ਵਧੀਆ ਬੈਸਟ ਹੁੰਦਾ।
ਜਿਹੜਾ ਤੁੰਬਾ, ਛਿੰਬਾਂ ਵਾਲੀ ਅੱਲ, ਠੀਕ ਆ, ਛਿੰਬਾਂ ਵਾਲਾ ਕੱਦੂ, ਇਹ ਪਹਿਲਾਂ ਫਲ ਦੇ ਦਿੰਦੇ ਆ, ਜਿਵੇਂ ਸ਼ੁਰੂ ਸ਼ੁਰੂ 'ਚ ਹੀ ਫਲ ਗਰਮੀ ਦੇ ਦੇ ਦਿੰਦੇ।
ਪੁਰਾਣੀ। ਹਾਂ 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 ਦੇ ਹਾਂ ਹਾਂ
ਜਿਹੜੇ ਕੁਛ ਬੀਨ ਕੱਦੂ ਹੋ ਗਿਆ ਜਾਂ ਧਾਰੀ ਵਾਲਾ ਕੱਦੂ, ਠੀਕ ਆ, ਤੇ ਇਹ ਥੋੜ੍ਹਾ ਜਿਹਾ ਲੇਟ ਫਲ ਦਿੰਦੇ ਆ, ਬਰਸਾਤਾਂ ਤੋਂ ਬਾਅਦ ਫਲ ਚੱਕਦੇ ਆ।
ਹਾਂ ਹਾਂ ਲੇਟ ਦਿੰਦੇ ਆ। ਠੀਕ ਆ।
ਆ ਛੋਟੀ ਤੋਰੀ ਹੈ,
ਹਾਂ, ਇਹ ਛੋਟੀ ਦੇਸੀ ਜਿਵੇਂ ਛੋਟੀ ਤੋਰੀ, ਇਹ ਥੋੜ੍ਹਾ ਲੇਟ ਫਲ ਚੱਕਦੀ ਹੁੰਦੀ ਆ।
ਆ ਕੱਦੂ ਤਾਰੀ ਆ।
ਹਾਂਜੀ, ਪਰ ਇਹ ਆ ਵੀ ਜੇ ਆਪਾਂ ਨਵੰਬਰ ਵਗੈਰਾ 'ਚ ਬੀਜ ਲਈਏ ਫਿਰ ਮਾਰਕੀਟ ਦੇ ਆਪਾਂ ਤਾਂ ਬਰਾਬਰ ਆ ਸਕਦੇ ਆ।
ਹੂੰ
ਕੋਈ ਵੀ ਆਪਾਂ ਫਸਲ ਨੂੰ ਆਪਾਂ ਜਿਵੇਂ ਸਬਜ਼ੀਆਂ ਦੇ ਜਾਂ ਫਲਾਂ ਦੇ ਆਪਾਂ ਨਵੰਬਰ 'ਚ ਕਰ ਲਈਏ ਨਾ, ਉਹਦੀ ਪਲਾਂਟੇਸ਼ਨ ਜਾਂ ਬੈੱਡ ਬਣਾ ਕੇ ਉੱਤੇ ਰਿੰਗ ਪਾ ਕੇ ਪਲਾਸਟਿਕ ਚਾੜ ਕੇ, ਮੇਨ ਤਾਂ ਢੱਕਣਾ ਹੁੰਦਾ, ਗਾਂਹ ਕੋਰੇ ਤੋਂ ਬਚਾਉਣਾ ਹੁੰਦਾ।
ਹੂੰ ਹੂੰ
ਨਵੰਬਰ 'ਚ ਬੀਜ ਫਟਾਫਟ ਫੁੱਟੇ ਆਉਂਦੇ, ਗਰਮੀ ਹੁੰਦੀ ਇੱਕ ਕਿਸਮ ਦੀ, ਤੇ ਉਹ ਫਿਰ ਤੁਹਾਡੇ ਐਂ ਆ ਵੀ ਫਰਵਰੀ 'ਚ ਤੁਹਾਡੇ ਪੈਦਾਵਾਰ ਫਰਵਰੀ ਮਾਰਚ ਸ਼ੁਰੂ ਹੋ ਜਾਣੀ ਆ,
ਹੂੰ।
ਜੇ ਨਵੰਬਰ 'ਚ ਆਪਾਂ ਕਰ ਲਈਏ। ਨਹੀਂ ਤਾਂ ਫਿਰ ਫਰਵਰੀ ਦੇ ਐਂਡ 'ਚ ਹੀ ਜਿਹੜੇ ਆਪਾਂ ਨੂੰ ਬੀਜਣੇ ਪੈਂਦੇ ਆ ਬੀਜ। ਜਿਹੜੇ ਦੇਸੀ ਬੀਜ ਹਾਰਡ ਬਹੁਤ ਹੁੰਦੇ ਵੀਰੇ। ਇੱਕ ਮੈਂ ਤੁਹਾਨੂੰ ਹੋਰ ਗੱਲ, ਖਾਸ ਗੱਲ ਦੱਸਣੀ ਚਾਹੁੰਦਾ, ਇਹ ਭਿਓਏ ਬਿਨਾਂ ਨਹੀਂ ਲਾਏ ਜਾਂਦੇ।
ਜੇ ਤੁਸੀਂ ਇਹਨਾਂ ਨੂੰ ਭਿਓ ਕੇ ਸਪਰਾਊਟ ਕਰ ਲਓ, ਪੰਘਾਰ ਲਓ, ਪਹਿਲਾਂ ਭਿਓ ਲਓ 2 ਦਿਨ, ਫਿਰ ਗਿੱਲੇ ਕੱਪੜੇ 'ਚ ਬੰਨ੍ਹ ਲਓ, ਫਿਰ ਉੱਤੇ ਗਰਮ ਕੱਪੜਾ ਬੰਨ੍ਹ ਕੇ ਰੱਖ ਦਿਓ। ਜਾਂ ਆਪਣਾ ਤੁਹਾਡਾ ਪੁਰਾਣਾ ਤਰੀਕਾ ਜਿਵੇਂ ਆਪਾਂ ਗੋਹੇ 'ਚ ਦੱਬ ਦਿੰਦੇ ਢੇਰ ਦੇ ਵਿੱਚ, ਠੀਕ ਆ ਨਾ, ਜਾਂ ਉੱਦਾਂ ਕਰ ਲਓ। ਮਕਸਦ ਕੀ ਆ ਵੀ ਹੀਟ ਬਣਨੀ ਚਾਹੀਦੀ ਹੈ ਨਾ।
ਹੀਟ ਬਣਨਾ ਉਂਗਰਨੇ ਚਾਹੀਦੇ ਆ।
ਬੀਜ ਜਦੋਂ ਪੁੰਗਰਿਆ ਏ, ਜਿਹੜਾ ਪੁੰਗਰਨ ਤੋਂ ਬਾਅਦ ਜਿਹੜਾ ਬੀਜ ਦਾ ਜੜ ਵਾਲਾ ਪਾਸਾ ਆ, ਜਿਹੜਾ ਪੁੰਗਰਨ ਵਾਲਾ ਪਾਸਾ, ਉਹ ਆਪਾਂ ਜਿੱਦਾਂ ਡੱਖੇ ਨਾਲ ਸੁਰਾਖ ਕਰਕੇ ਜ਼ਮੀਨ 'ਚ ਉੱਥੇ ਆਪਾਂ ਜੜ ਪਾ ਦੇਣੀ ਆ, ਥੋੜ੍ਹਾ ਜਿਹਾ ਪਾਣੀ ਲਾ ਦੇਣਾ, ਉੱਤੇ ਪੱਤੇ ਪੁੱਤੇ ਭੋਰ ਕੇ ਪਾ ਦੇਣੇ, ਉਹ ਬੀਜ ਮੱਚੂਗਾ ਨਹੀਂ, ਕਿਉਂਕਿ ਧੁੱਪ ਪੈਣ ਲੱਗ ਜਾਂਦੀ ਹੈ, ਕੱਚਾ ਬੀਜ ਹੁੰਦਾ ਜਿਵੇਂ ਗਿਰੀ ਵਰਗਾ। ਫਿਰ ਇੱਕ ਹੋਰ ਆ, ਜੋ ਤੁਸੀਂ ਜਿਹੜੇ ਬੀਜ ਪੰਘਾਰੇ ਹੁੰਦੇ ਆ, ਉਹ ਬੀਜ ਕੱਪੜੇ ਦੇ ਵਿੱਚ ਬੰਦ ਹੀ ਰੱਖਣੇ ਆ, ਇੱਕ ਇੱਕ ਕੱਢ ਕੇ ਲਾਉਣਾ ਬੀਜ। ਇਹ ਨਹੀਂ ਵੀ ਕੱਪੜਾ ਆਪਾਂ ਖੋਲ੍ਹਤਾ ਫਿਊਜ਼ ਵਾਂਗੂ ਉੱਡ ਜਾਣਗੇ ਸਾਰੀ ਪੁੰਗਰਨ, ਮਾੜੀ ਜਿਹੀ ਧੁੱਪ ਵੀ ਉਹਨੂੰ ਲੱਗ ਗਈ ਨਾ, ਵੀ ਉਹਨੂੰ ਕੱਪੜੇ ਦੇ ਵਿੱਚ ਬੰਦ ਹੀ ਰੱਖਣਾ।
ਕੀ ਹੈ ਤੁਸੀਂ ਲਿਆਏ, ਪੂਤਨਾ ਲੈ ਕੇ ਆਏ ਅੰਕਲ ਜੀ? ਇਹ ਦਿਖਾ ਲਿਓ ਯਾਰ।
ਹਾਂ, ਇਹ ਦੇਸੀ ਪੁਦੀਨੇ ਦੀਆਂ ਜੜ੍ਹਾਂ, ਇਹ ਨਾ ਹਜੇ ਹੁਣ ਸਰਦੀਆਂ 'ਚ ਹੁਣ ਦੁਬਾਰਾ ਹੁਣ ਸ਼ੁਰੂ ਹੋ ਗਿਆ। ਵੈਸੇ ਤਾਂ ਇਹ ਸਾਰਾ ਸਾਲ ਹੀ ਲੱਗਦਾ ਰਹਿੰਦਾ ਤੁਹਾਡੇ ਬਰਤਨ ਨੂੰ ਤਾਂ ਕਦੇ। ਇਹ ਬਹੁਤ ਫਲੇਵਰ ਵਾਲਾ, ਇਹ ਦੇਸੀ ਪੁਦੀਨਾ ਖੁਸ਼ਬੂ ਵਾਲਾ। ਹਾਂਜੀ ਹਾਂ,
ਇਹ ਜਿਹੜਾ ਕਾਲੜਾ ਸਾਹਿਬ ਪੂਤਨਾ ਲੈ ਕੇ ਆਏ ਆ ਜੀ, ਇਹ ਬ੍ਰਹਮੀ ਦੀ ਭੈਣ ਆ ਜੀ। ਮੰਨ ਲਓ ਜੀ ਆਪਣੇ ਕੋਲ ਬ੍ਰਹਮੀ ਹੈ ਨਹੀਂ ਗੀ ਹੈ ਨਾ ਖਾਣ ਨੂੰ, ਜਿੱਦਾਂ ਬੰਦੇ ਦਾ ਦਿਮਾਗ ਤੇਜ਼ ਕਰਦੀ ਆ ਜੀ।
ਹਾਂਜੀ।
ਇਹਦਾ ਸੇਵਨ ਵੀ ਆਪਾਂ ਕਰ ਲਈਏ ਬਰਾਬਰ ਹੈ ਜੀ। ਇਹ ਵੀ ਆਪਣੇ ਦਿਮਾਗ ਵਾਸਤੇ ਬਹੁਤ ਹੀ ਵਧੀਆ ਵਾ, ਜਿਹਨੂੰ ਚੇਤਾ ਭੁੱਲਦਾ ਵਾ ਜਾਂ ਕਿੱਦਾਂ ਹੀ ਹੈ ਨਾ, ਇਹ ਤਾਂ ਜੇ ਆਪਾਂ ਸੇਵਨ ਕਰਦੇ ਹਾਂ ਜਿਹੜਾ ਪੂਤਨਾ ਦੇਸੀ ਆ ਜੀ, ਤੇ ਇਹਦੇ ਨਾਲ ਵੀ ਐਨ ਪੂਰਾ ਸਹੀ ਹੋ ਜਾਂਦਾ ਬੰਦਾ ਜੀ। ਇਸ ਕਰਕੇ ਜ਼ਰੂਰੀ ਇਹਦੀ ਵਰਤੋਂ ਕਰਨੀ ਚਾਹੀਦੀ ਹੈ।
ਕਈ ਤਰ੍ਹਾਂ ਦੀਆਂ ਤੋਰੀਆਂ, ਕਈ ਤਰ੍ਹਾਂ ਦੀਆਂ ਫਲੀਆਂ, ਕਈ ਤਰ੍ਹਾਂ ਦੇ ਕੱਦੂ ਨੇ, ਕਈ ਤਰ੍ਹਾਂ ਦੀਆਂ ਮਿਰਚਾਂ। ਸਾਨੂੰ ਤਾਂ ਗਿਣਤੀ ਵੀ ਕਰਨੀ ਔਖੀ ਆ, ਇੰਨੀਆਂ ਚੀਜ਼ਾਂ ਭਾਜੀ ਲੈ ਕੇ ਆਏ ਸਾਡੇ ਲਈ।
ਦੇਸੀ ਮੂੰਗੀ ਦਾ ਬੀਜ ਵੀ ਆ।
ਅੱਛਾ, ਦੇਸੀ ਮੂੰਗੀ ਦਾ ਵੀ ਬੀਜ ਆ, ਵਾਹ ਕਿਆ।
ਹਾਂ ਹਾਂ ਹਾਂ, ਮੂੰਗੀ।
ਸੋ ਸਾਡੇ ਕੋਲ ਅੱਜ Rajiv Kaalra ਜੀ ਇੱਥੇ ਆਏ ਆਪਣੇ ਫਰੈਂਡ ਦੇ ਨਾਲ। ਇਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਵੀ ਜਿਹੜੇ ਕਿ ਸਾਡੇ ਏਰੀਏ ਵਿੱਚ ਆਣ ਕੇ ਸਾਨੂੰ ਨਾਲ ਦੀ ਨਾਲ ਇੰਨੇ ਵਧੀਆ ਪੁਰਾਤਨ ਬੀਜ ਅਤੇ ਨਾਲ ਬੀਆਂ ਦੀ ਮਹੱਤਤਾ ਬਾਰੇ ਇਹਨਾਂ ਨੇ ਆਪਦੇ ਗਿਆਨ ਸਾਡੇ ਨਾਲ ਸਾਂਝਾ ਕੀਤਾ।
ਹਾਂ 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 ਹਾਂ, ਮੈਂ ਸਮਝ,
ਗਿਆਨ ਵੰਡਿਆ ਹੀ ਵੰਡ ਹੁੰਦਾ ਵਾ। ਕਈ ਗੱਲਾਂ ਇਹਨਾਂ ਨੇ ਸਾਨੂੰ ਜਿਹੜੀਆਂ ਦੱਸੀਆਂ ਸਾਡੇ ਕੋਲ ਨੌਲੇਜ ਵਿੱਚ ਹੀ ਨਹੀਂ ਸੀਗੀਆਂ। ਬਾਕੀ ਦਲਬੀਰ ਸਿੰਘ ਉਹਨਾਂ ਨੇ ਜੋ ਪੂਤਨੇ ਬਾਰੇ ਦੱਸਿਆ, ਸਾਡੇ ਕਦੇ ਦਿਮਾਗ 'ਚ ਹੀ ਨਹੀਂ ਗੱਲ ਵੀ ਜਿਹੜਾ ਗਿਆਨ ਇੱਕ ਦੂਜੇ ਨਾਲ ਜਦੋਂ ਸਾਂਝਾ ਕਰਦੇ ਆ, ਆਪਾਂ ਨੂੰ ਵੱਧ ਤੋਂ ਵੱਧ ਸਾਂਝਾ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ ਜੀ,
ਇੱਦਾਂ ਨਾ ਗਿਆਨ ਆਪਾਂ ਆਪਦੇ ਕੋਲ ਹੀ ਲੈ ਕੇ ਚੱਲ ਜਾਈਏ, ਆਪਾਂ ਸ਼ੇਅਰ ਕਰਾਂਗੇ। ਜੇ ਚੰਗੀ ਚੀਜ਼ ਆਪਾਂ ਉਹਨੂੰ ਸ਼ੇਅਰ ਕਰਦੇ ਹਾਂ, ਉਹਦਾ ਤੁਹਾਨੂੰ ਰਿਟਰਨ ਜ਼ਰੂਰ ਮਿਲਦੀ ਆ।
ਬਿਲਕੁਲ।
ਵੀ ਲੋਕਾਂ ਵਿੱਚ ਹਰੇਕ ਹੀ ਤਰ੍ਹਾਂ ਤੁਹਾਨੂੰ ਸੱਜਣ ਮਿੱਤਰ ਸਾਰੇ ਪਿਆਰ ਕਰਦੇ ਆ। ਜੇ ਇਸ ਚੀਜ਼ ਨਾਲ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਹੋਵੇ, ਇਹ ਤੋਂ ਵੱਡੀ ਕੋਈ ਖੁਸ਼ੀ ਦੀ ਗੱਲ ਨਹੀਂ। ਬਾਕੀ PR Punjab channel ਜੋ ਇਹ ਕੋਸ਼ਿਸ਼ਾਂ ਕਰ ਰਿਹਾ ਵਾ ਪੁਰਾਤਨ ਚੀਜ਼ਾਂ ਨੂੰ ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ ਜੋ ਇਹਨਾਂ ਨੇ ਯੋਗਦਾਨ ਪਾਇਆ ਹੈ ਤੰਦਰੁਸਤ ਸਮਾਜ ਬਣਾਉਣ ਵਾਸਤੇ, ਸਾਡਾ ਫਰਜ਼ ਬਣਦਾ ਬਈ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਈਏ। ਇਹ ਇਸੇ ਤਰ੍ਹਾਂ ਆਉਣ ਵਾਲੇ ਟਾਈਮ ਵਿੱਚ ਸਮਾਜ ਦੀ ਸੇਵਾ ਕਰਦੇ ਰਹਿਣ।
ਬੀਜ ਵੀ ਤੁਸੀਂ ਦੇਖ ਲਿਆ, ਤਾਂ ਨਾਲ ਤੁਸੀਂ ਦੇਖ ਲਿਆ ਗੁੜ ਬਣਦਾ।
ਉੱਪਰ ਜਿਹੜਾ ਨੰਬਰ ਆ, 2 ਨੰਬਰ ਡਿਸਪਲੇ ਕਰ ਰਿਹਾ ਵੀਡੀਓ ਦੇ ਵਿੱਚ, ਉੱਪਰ ਜਿਹੜਾ ਨੰਬਰ ਆ ਉਹਦੇ ਨਾਲ ਲਿਖਿਆ ਹੈ Rajiv Kaalra ਜੀ, ਉਹ ਬਾਈ ਰਜੀਵ ਹੁਣਾਂ ਦਾ ਨੰਬਰ ਆ। ਜਿਹਨੇ ਬੀਜ ਲੈਣੇ ਆ ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਆ, ਠੀਕ ਹੈ ਜੀ। ਥੱਲੇ ਜਿਹੜਾ ਛੋਟਾ ਜਿਹਾ ਨੰਬਰ ਆ ਉਹ ਕਹਿ ਲਓ ਆਪਣਾ ਆ, ਵੀ ਜਿਹਨੇ ਗੁੜ ਦਾ ਆਰਡਰ ਦੇਣਾ ਆ ਉਹ ਫੇਰ ਇਹਨਾਂ ਨੂੰ ਕਰ ਲਿਓ, ਕਿਉਂਕਿ ਮੈਨੂੰ ਪਤਾ ਮੈਨੂੰ ਦੋਨੇ ਤਰ੍ਹਾਂ ਦੇ ਸਵਾਲ ਆਉਣੇ ਆ। ਸੋ ਮੈਂ ਦੋਹਾਂ ਦਾ ਨੰਬਰ ਤੁਹਾਨੂੰ ਵਿੱਚ ਦੇ ਰਿਹਾ ਆ, ਤੇ ਤੁਸੀਂ ਮੇਰੇ ਵੀਰ ਜਿਨ੍ਹਾਂ ਨੇ ਵੀ ਭੈਣਾਂ ਭਰਾਵਾਂ ਨੇ ਸੰਪਰਕ ਕਰਨਾ ਕਰ ਲਿਓ। ਤੇ ਦੂਜੀ ਇੱਕ ਹੋਰ ਬੇਨਤੀ ਆ, ਜਿਨ੍ਹਾਂ ਕਿਸੇ ਦੇ ਕੋਲ ਵੀ ਜੇ ਸਹੰਜਣਾ ਜਿਹੜਾ ਆ, ਜਿਹਨੂੰ ਮਰਿੰਗਾ ਕਹਿੰਦੇ ਆ, ਜਾਮਣੀ ਫੁੱਲਾਂ ਵਾਲਾ ਹੈਗਾ ਦੇਸੀ, ਜਾਂ ਤੁਹਾਡੇ ਕੋਲ ਮੇਥੇ ਹੈਗੇ ਆ ਪੀਲੇ ਫੁੱਲਾਂ ਵਾਲੇ ਜਿਹੜੇ ਆ, ਨਾਲ ਇੱਕ ਤੁਹਾਡੇ ਕੋਲ ਕਸੂਰੀ ਮੇਥੀ ਜੇ ਓਰੀਜਨਲ ਹੈ, ਜਿਹਦੀ ਮਹਿਕ ਬਹੁਤ ਹੁੰਦੀ ਸੀ, ਕਸੂਰੀ ਮੇਥੀ ਚਾਹੀਦੀ ਆ।
ਫੁੱਲਾਂ ਵਾਲੇ,
ਤੇ ਇੱਕ ਚੀਜ਼ ਹੋਰ ਕਿ ਪਾਕਿਸਤਾਨੀ ਬਾਸਮਤੀ ਯਾਰ ਜੇ ਕਿਸੇ ਕੋਲ ਹੈਗੀ ਆ ਉਹ ਦੇਸੀ, ਤੇ ਉਹ ਯਾਰ ਸਾਨੂੰ ਜ਼ਰੂਰ ਦੱਸਿਓ ਜੇ ਕਿਸੇ ਕੋਲ ਹੈ।
ਪਾਕਿਸਤਾਨੀ ਬਾਸਮਤੀ ਦੇਸੀ,
ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਕਰ ਲਿਓ। ਐਦਾਂ ਦੀਆਂ ਮਹਿਫਲਾਂ ਜ਼ਰੂਰ ਸਜਾਓ। ਆ ਦੇਖੋ ਪਿੱਛੇ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ। ਉਹ ਵੀਰ ਹੁਣੀ, ਉਹ ਸਾਡਾ ਮਨਵੀਰ ਆ ਛੋਟਾ, ਗਿਆਨੀ ਜੀ ਦਾ ਬੇਟਾ, ਉਹ ਦੇਖ ਲਓ ਨੌਜਵਾਨ ਬੱਚਾ 9ਵੀਂ 10ਵੀਂ ਚ ਪੜ੍ਹਨ ਵਾਲਾ, ਇਹ ਗੁੜ ਦੇ ਵਿੱਚ ਉਹ ਬਣਾਉਣ ਲਈ ਝੋਕਾ ਲਾ ਰਿਹਾ।
ਹਾਂਜੀ।
ਗਿਆਨੀ ਜੀ ਖੁਦ ਲੱਗੇ ਹੋਏ ਆ ਗੁੜ ਬਣਾਉਣ, ਹਨਾ, ਤੇ ਨਾਲ ਕੁਲਦੀਪ ਵੀਰ ਲੱਗਾ ਹੋਇਆ ਆ। ਤਿੰਨ ਚਾਰ ਦੋਸਤ ਇੱਥੇ ਬੈਠੇ ਹੋਏ ਨੇ। ਇਸੇ ਤਰ੍ਹਾਂ ਹੋਰ ਦੋ ਚਾਹੁੰਦੇ ਹੁਣ ਆ ਜਾਣਾ ਆ, ਜਦੋਂ ਅਸੀਂ ਚਲੇ ਗਏ ਤਾਂ ਕੋਈ ਨਾ ਕੋਈ ਹੋਰ ਆ ਜਾਏਗਾ। ਪਹਿਲਾਂ ਵੀ ਤਿੰਨ ਚਾਰ ਦੋਸਤ ਇੱਥੇ ਸੀਗੇ। ਤੋ ਐਦਾਂ ਦਾ ਦੇਖੋ ਕਿੰਨਾ ਸੋਹਣਾ ਮਾਹੌਲ ਆ, ਠੰਡ ਦੀ ਰੁੱਤ, ਚਲੋ ਕਹਿ ਲਓ ਸਰਦੀ ਦੀ ਰੁੱਤ ਆ, ਤੇ ਪੰਜਾਬ ਯਾਰ ਕੋਈ ਰੀਸ ਨਹੀਂ ਪੰਜਾਬ ਦੀ ਹੋ ਸਕਦੀ, ਹਨਾ, ਕਿੰਨਾ ਸੋਹਣਾ। ਸੋ ਇਹ ਮਹਿਫਲਾਂ ਜ਼ਰੂਰ ਸਜਾਓ, ਇਹਨਾਂ ਨੂੰ ਆਪਣਿਆਂ ਖੂਹਾਂ ਤੇ ਆਪਣੇ ਪਿੰਡਾਂ ਦੇ ਵਿੱਚ ਦੁਬਾਰਾ ਸਰਜੀਤ ਕਰੋ ਇਹ ਮਾਹੌਲ। ਸੋ ਪੰਜਾਬ ਸਾਡਾ ਵਸਦਾ ਰਹੇ। ਜੁੜੇ ਰਹੋ ਜੀ PR Punjab ਦੇ ਨਾਲ, ਤੇ ਨਵੀਂ ਵੀਡੀਓ ਨਾਲ ਆਪਾਂ ਮਿਲਦੇ ਹਾਂ। ਤੇ ਇਹ ਵਾਲੀ ਵੀਡੀਓ ਲਾਈਕ ਵਾਲਾ ਬਟਨ ਦੱਬ ਕੇ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।